ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਹਿੰਮਤਪੁਰਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਚਾਰ ਵੈੜਾਂ ਸੇਲ ਲਈ, ਇੱਕ ਸੂਈ ਸਵਾਈ ਪਲੂਣ ਵੈੜ ਤੇ ਇੱਕ ਮੇਨ ਆ ਕਿ ਨੀਲੀ ਰਾਵੀ ਨਸਲ 'ਚ ਪੈਂਦੀ ਮੱਝ ਸੂਈ ਸਵਾਈ। ਤੇ ਕੀ ਇਹਦੀ ਜਾਣਕਾਰੀ ਹੈ ਸਾਰੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਆ ਵੀਰੇ?
ਵਧੀਆ ਵਧੀਆ।
ਨਾਮ ਐਡਰੈਸ?
ਨਾਮ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਠੀਕ ਆ ਵੀਰੇ, ਤੇ ਨੰਬਰ ਬੋਲ ਦੇ।
ਨੰਬਰ ਹੈਗਾ ਬਈ ਆਪਣਾ ਛਿਆਸੀ ਨੌ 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 ਸੱਤ ਦੋ ਅੱਠ।
ਠੀਕ ਆ ਵੀਰੇ, ਅੱਜ ਕਿੰਨੇ ਨਗ ਦਿਖਾਉਣੇ ਆਪਾਂ?
ਅੱਜ ਆਪਣੇ ਕੋਲ ਪੰਜ ਆ ਬਈ, ਇੱਕ ਮੱਝ ਤਾਜੀ ਸੂਈ ਆ, ਹੁਣੇ ਘੰਟਾ ਹੋਇਆ, ਤੇ ਇੱਕ ਪਹਿਲਣ ਗਾਂ ਸੂਈ ਤੇ ਤਿੰਨ ਗੱਭਣ।
ਠੀਕ ਆ ਬਾਈ। ਠੀਕ ਆ, ਚਲੋ ਆਪਾਂ ਪਹਿਲਾਂ ਸਟਾਰਟਿੰਗ ਕਰਕੇ ਨੀਲੀ ਰਾਵੀ ਮੱਝ ਤੋਂ।
ਹਾਂ।
ਦੱਸੋ ਜੀ ਇਹਦੀ ਡਿਟੇਲ ਕੀ ਹੈ?
ਇਹ ਬਈ ਬੂਟੇ ਕਹਿਣ ਨੂੰ ਕੋਈ ਗੱਲ ਹੈ, ਇੱਕ ਤੀਜਾ ਕਹਿ ਦਿੰਦਾ, ਚੌਥਾ ਸੂਆ ਸੂਈ ਆ ਬਈ, ਮਗਰ ਕੱਟੀ ਆ ਇਹਦੇ ਤੇ ਸੂਈ ਨੂੰ ਘੰਟਾ ਹੋ ਗਿਆ, ਮੰਨ ਕੇ ਚੱਲ ਜੇਰ ਹਜੇ ਪੈਣੀ ਆ ਮਧੂੜੀਆਂ ਬਈ ਥੋੜਾ
ਹਾਂਜੀ ਠੀਕ ਹੈ, ਠੀਕ ਹੈ, ਜੇਰ ਹਜੇ ਪੈਣੀ ਆ। ਕੱਟੀ ਦਿਖਾਉਣਾ ਸਿਰਫ ਵੀਰੇ ਮੈਂ। ਆਹ ਦੇਖੋ ਕੱਟੀ ਕਿੰਨੀ ਪਿਆਰੀ ਆ। ਠਾਈ ਸੋਨੂੰ ਇਹਨੂੰ ਮੜੀ ਕੱਟੀ ਨੂੰ ਥਾਣ ਲੇਵਾ ਕਰੋ ਚੈੱਕ।
ਇਹ ਠਾ
ਆਹ ਦੇਖੋ ਜੀ, ਕਿਆ ਬਾਤ ਆ।
ਹਜੇ ਖੜੀ ਹੋਣੀ ਨਹੀਂ, ਛੋਟੀ ਕਰ
ਕੋਈ ਗੱਲ ਨਹੀਂ ਵੀਰੇ। ਕਿੰਨੇ ਕਿੰਨੇ ਘੰਟੇ ਹੋ ਗਏ ਨੇ ਸੂਈ ਨੂੰ?
ਵੀਰੇ ਘੰਟਾ ਇੱਕ ਹੋਇਆ ਸੂਈ ਨੂੰ।
ਠੀਕ ਆ, ਇੱਕ ਘੰਟਾ ਜੇਰ ਪੈਣੇਗਾ।
ਹਾਂ ਜੇਰ ਪੈ
ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ। ਕੀ ਡਿਟੇਲ ਆ ਵੀਰੇ ਇਹਦੀ?
ਦੁੱਧ ਬਈ ਇਹ ਬੂਟੇ ਗੱਪ ਵਾਲਾ ਕੰਮ ਨਹੀਂ ਹੈਗਾ ਆਪਣਾ, ਉਹਦਾ ਯਕੀਨ ਉਹਦਾ ਮੰਨਣਾ ਕਿਤੇ ਨਾ ਮੰਨਣਾ ਅਗਲੇ ਦੀ ਸਹਿਮਤੀ ਨਾ, ਯਾਨੀ ਕਿ ਜਿਹਨਾਂ ਤੋਂ ਲਈ ਆ ਉਹ ਕਹਿੰਦੇ ਆਪਾਂ ਚੌਦਾਂ ਕਿਲੋ ਚੋਇਆ, ਆਪਾਂ ਬਾਰਾਂ ਤੇਰਾਂ ਕਿਲੋ ਕਹਿ ਕੇ ਦੇਣੀ, ਆਪਾਂ ਬਾਰਾਂ ਤੇਰਾਂ ਕਹਿ ਕੇ ਦੇਣੀ ਆ, ਗਾਂ ਸੇਵਾ ਤੇ ਡਿਪੈਂਡ ਅਗਲੇ ਦੀ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ। ਐਤਕੀ ਤੇਰਾਂ ਦੇ ਦੂ, ਬਾਰਾਂ ਦੇ ਦੂ ਕਿੰਨੇ? ਠੀਕ ਆ ਵੀਰੇ, ਕੱਢ ਲਾ ਬਾਹਰ ਨੂੰ, ਤੋਰ ਕੇ ਦਿਖਾ ਦਈਏ।
ਤੇ
ਪੂਰੇ ਕੱਦ ਕਾਠ ਦੀ ਆ ਵੀਰੇ ਤੇ ਚੰਗੀ ਝੋਟੀ ਹੈਗੀ। ਜੇ ਹੋਰ ਬੰਦਾ ਹੁੰਦਾ ਤੀਜਾ ਵੀ ਕਹਿੰਦਾ, ਬਾਈ ਕਹਿੰਦਾ ਚੌਥਾ ਸੂਆ। ਥੱਲੇ ਤੋਂ ਆਪਾਂ ਥਣ ਲੇਵਾ ਤੁਹਾਨੂੰ ਕਰਾਵਾਂ ਚੈੱਕ।
ਨਾ ਸੱਚ ਦੱਸ ਕੇ ਦੇਣੀ ਆ ਬੂਟੇ, ਝੂਠ ਨਹੀਂ ਮਾਰਨਾ।
ਆ ਦੇ ਜਾਲਾ ਜੂਲਾ ਹਜੇ ਉਵੇਂ ਪਿਆ। ਚਲੋ ਜੀ ਤੋਰੋ। ਸੀਲ ਠੰਡੀ ਫੁੱਲ ਹੈਗੀ।
ਹਾਂ ਹਾਂ ਪੂਰੀ ਸੇਵਾ ਧਾਰਾ ਧੂਰਾ ਮਾਰ ਕੇ ਦਿਖਾਵਾਂਗੇ ਸਾਰਾ ਕੁਝ।
ਚਲੋ ਜੀ
ਆ ਜਾ ਥੋੜਾ ਬੱਚੇ ਦਾ ਕੱਟੀ ਲੈ
ਆਹ ਕਰੋ ਜੀ ਚੈੱਕ ਤੋਰਾ ਤਾਰਾ। ਤੇ ਥੋੜਾ ਬੱਚੇ ਦਾ ਕਰਦੀ ਆ ਜ਼ਿਆਦੇ ਵੀਰੇ।
ਬੱਚੇ ਦਾ ਕਰਦੀ ਸੂਈ ਕਰਕੇ ਵੀ ਹੁਣੇ
ਠੀਕ ਆ ਵੀਰੇ, ਠੀਕ ਆ, ਪੂਰਾ ਚੰਗਾ। ਕਰੋ ਜੀ ਚੈੱਕ ਤੇ ਕੁਆਲਿਟੀ ਪੂਰੀ ਚੰਗੀ, ਚੌੜੀ ਚੂੜੀ ਪੂਰੀ ਪਈ ਆ। ਥਣ ਲੇਵੇ ਦਾ ਅੰਤ ਕੋਈ ਨਹੀਂ। ਥਣ ਲੇਵੇ ਦੀ ਜੱਜਮੈਂਟ ਦੱਸਦੀ ਆ ਵੀ ਇੰਨਾ ਦੁੱਧ ਇਹਨੇ ਕੱਢ ਦੇਣਾਗਾ। ਦੇਖੋ ਨੇੜੇ ਤੋਂ ਥਣ ਲੇਵਾ ਕਰੋ ਚੈੱਕ।
ਮੌਜ ਨਾ ਬਈ।
ਚੱਲ ਤੁਹਾਨੂੰ ਧਾਰਾਂ ਮਾਰ ਇਹਦੀਆਂ।
ਲੈ ਵੀ ਲੇਵਾ ਦਿਖਾ ਦੇ ਹੁਣ, ਲੈ ਹੁਣ ਦਿਖਾ ਦੇ।
ਆਹ ਦੇਖੋ ਜੀ,
ਲੈ ਥੋੜਾ ਬੱਚੇ ਦਾ ਕਰਦੀ ਕਰਕੇ ਨਹੀਂ ਜਾਂਦੀ ਬਾਹਰ।
ਠੀਕ ਆ, ਮਾਰੋ ਧਾਰਾਂ, ਕਰੋ ਚੈੱਕ। ਆਹ ਦੇਖੋ ਜੀ, ਧਾਰਾਂ ਧੂਰਾਂ ਦਾ ਦੋ ਦੀ ਮੋਟਰ ਹੀ ਆ ਥੱਲਿਓਂ।
ਪੂਰੀ ਇੱਕ ਨੰਬਰ ਚਵਾਈ ਹੈ ਬਈ।
ਦੇਖੋ ਜੀ, ਮਗਰ ਲੈ ਜੀ ਮਾਰਦੇ ਤੁਹਾਨੂੰ। ਕਿੰਨਾ ਕੁ ਬੋਲਾ ਕੱਢਤਾ ਸੀਗਾ?
ਵੀਰੇ ਦੋ ਕਿਲੋ ਕੱਢ ਕੇ ਇਹਨੂੰ ਪਿਆ,
ਠੀਕ ਆ, ਬੋ ਐਵੇਂ ਨਹੀਂ ਕਿ ਅਗਲਾ ਕਹਿੰਦਾ ਪੰਜ ਕਿਲੋ।
ਐਵੇਂ ਨਹੀਂ ਚਾਰ ਪੰਜ ਕਿਲੋ ਆਪਾਂ ਨਹੀਂ ਪਿਆ
ਠੀਕ ਆ ਵੀਰੇ, ਤੇ ਡਿਮਾਂਡ ਤੁਹਾਨੂੰ ਇਹਦੀ ਕੀ ਹੈਗੀ?
ਇਹ ਬਈ। ਉਹ ਕੋਈ ਨੱਬੇ ਪਚਾਨਵੇਂ ਪਚਾਸੀ ਚ ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ, ਬਾਹਲਾ ਵੀ ਖੁੱਲਾ ਆਪਾਂ ਬਾਹਲਾ ਕਹਿ ਦਈਏ ਅਮਾ।
ਖੁੱਲਾ ਹੋ ਜੂ? ਠੀਕ ਆ, ਠੀਕ ਆ। ਤੇ ਦੁੱਧ ਜਾਣੀ ਬਾਰਾਂ ਤੇਰਾਂ ਲੀਟਰ ਇਹਨੇ ਦੇ ਦੇਣਾ।
ਹਾਂ ਬਾਰਾਂ ਤੇਰਾਂ ਲੀਟਰ ਦੇ ਦੇ।
ਠੀਕ ਆ, ਤੇ ਆ ਜਾ ਵੀਰੇ ਦੋ ਨੰਬਰ ਤੇ ਹੁਣ।
ਜਿਹੜੀ ਆਪਾਂ ਜਰਸੀ ਵੈੜ ਦੇਖੀ ਨੇ, ਕੀ ਡਿਟੇਲ ਆਈ ਦੂਜੇ ਨੰਬਰ ਵਾਲੀ?
ਇਹ ਰੀਜਨਲ ਪੰਜਾਬ ਵਾਲੀ ਜਰਸੀ ਹੈ ਬੂਟੇ, ਹਿਮਾਚਲ ਵਾਲੀ ਹੈਗੀ।
ਓਕੇ ਬਾਈ,
ਬਾਕੀ ਕੱਦ ਕਾਠ ਵਜਨ ਵਜਨ ਦਾ ਸਾਹਮਣੇ ਆ।
ਠੀਕ ਆ ਵੀਰੇ,
ਸੂੰਦੀ ਆ ਦੂਜਾ ਸੂਆ ਬਈ, ਤੇ ਦੁੱਧ ਦਿੱਤਾ ਨੇ ਵੀਹ ਕਿਲੋ ਪਲੂਣ ਨੇ।
ਠੀਕ ਆ, ਓਕੇ।
ਹਾਂ, ਹਜੇ ਸੂਣ ਦੇ ਵਿੱਚ ਬਾਰਾਂ ਦਿਨ ਬਾਕੀ ਆ, ਦਸ ਤੋਂ ਬਾਰਾਂ ਦਿਨ।
ਬਾਰਾਂ ਦਿਨ ਤੇ ਚੀਪਾ ਚੂਪਾ ਓਕੇ ਆ ਜਮਾ?
ਹਾਂ, ਜਮਾ ਕੱਚ ਵਰਗਾ ਮਾਰਦੀ ਆ ਬਈ। ਬਾਕੀ ਲੇਵਾ ਲੂਵਾ ਦੇ ਲਾ, ਢਿੱਲ ਢੁੱਲ ਬਹੁਤ ਵਧੀਆ ਇਹਦਾ।
ਠੀਕ ਆ। ਆ ਦੇਖੋ, ਕੱਢ ਲਾ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਤੇ ਡਿਮਾਂਡ ਤੁਹਾਨੂੰ ਇਹਦੀ ਕੀ ਆ ਗਈ?
ਇਹਦਾ ਮੁੱਲ ਬਈ ਪੈਂਹਠ ਹਜ਼ਾਰ ਕਰਦੇ ਆ ਬੂਟੇ।
ਮਾਨਦਾਨ ਦਾ ਹੋ ਜੂ।
ਹਾਂ, ਪੈਂਹਠ ਹਜ਼ਾਰ ਸਮਾਨ ਤਾਂ ਕਰਦੇ ਆ।
ਮਿਲਕ ਵੇਨ ਤੋਂ ਪਤਾ ਲੱਗਦਾ ਵੀਰੇ, ਮਿਲਕ ਵੇਨ ਦੇਖੋ ਰੱਸਾ ਪਾਇਆ ਪਰ ਗਈ ਆ ਤੇ ਦੁੱਧ ਵਾਕਈ ਕੱਢ ਦੇਣਾ ਇਹਨੇ, ਕੋਈ ਕਹਿਣ ਦੀ ਗੱਲ ਨੀ, ਲੰਮੀ ਲੈ ਚਲੀ ਤੁਹਾਨੂੰ। ਆਹ ਦੇਖੋ ਜੀ, ਕਿਆ ਬਾਤ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਕੋਈ ਟੁੱਟੀ ਮਰੀ ਜੀ ਨਹੀਂ। ਆਹ ਦੇਖੋ, ਹਾਂ ਵੀਰੇ, ਅਸਲ ਜਮਾ ਓਰੀਜਨਲ ਜਮਾ।
ਅਸਲ ਜਰਸੀ ਨੂੰ ਕਹਿੰਦੇ ਆ ਬਈ ਬੂਟੇ ਉਹ ਆ ਢਿੱਲ ਢੁੱਲ ਦਾ ਦੇਖ ਲਾ ਤਸੱਲੀ ਹੋਊਗੀ।
ਆਹ ਦੇਖੋ ਥਣ ਦੇਖੋ ਗੁੱਲੇ ਵਾਲਾ ਲੱਗਿਆ ਵਾ।
ਬਾਕੀ ਥਣ ਥੁਣ ਬਹੁਤ ਚੰਗਾ ਤਾਂ ਕੱਚ ਵਰਗਾ ਚੀਪਾ ਮਾਰਦੀ।
ਠੀਕ ਆ ਵੀਰੇ, ਤੇ ਜਾਣੀ ਪੰਜ ਸੱਤ ਦਿਨ ਹਜੇ ਨੇ ਕੱਟ ਜਾਣੇ ਆ।
ਨਹੀਂ, ਦਸ ਤੋਂ ਬਾਰਾਂ ਦਿਨ ਪਏ ਆ, ਆਪਾਂ ਝੂਠ ਨਹੀਂ ਮਾਰ ਕੇ ਦੇਣੀ।
ਓਕੇ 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 ਓਕੇ।
ਯਾਨੀ ਕਿ ਲੇਵਾ ਲੂਵਾ ਲੈ ਕੇ ਤੁਰਿਆ ਨਹੀਂ ਜਾਂਦਾ, ਮੂਹਰੋਂ ਲੇਵਾ ਦਿਖਾ ਦੇ।
ਮੁੱਲ ਵੀਰੇ ਬਾਈ ਦਾ ਜਮਾ ਜਾਇਜ਼ ਹੈਗਾ, ਇਹੋ ਜਿਹੀਆਂ ਦਾ ਲੋਕ ਪਝੱਤਰ ਵੀ ਮੰਗ ਲੈਂਦੇ ਆ ਤੇ ਮਾਨਤਾਨ ਖੁੱਲਾ ਕਰ ਦੂਗਾ ਬਾਈ ਮਾਨਤਾਨ, ਉਵੇਂ ਨਹੀਂ ਗੱਲਾਂ ਹੈਗੀਆਂ।
ਕੋਈ ਫਾਇਦਾ ਨਹੀਂ, ਆਪਾਂ ਪੈਂਹਠ ਚੋਂ ਵੀ ਇੱਕ ਗੱਲ ਹੋਰ ਆ, ਖੁੱਲਾ ਮਾਨਤਾਨ ਕਰਾਂਗੇ, ਕੋਈ ਡਰ ਕੇ ਨਾ ਆਵੇ।
ਆਹ ਦੇਖੋ ਲੇਵਾ ਦੇਖੋ ਜੀ,
ਆਹ ਲੇਵਾ ਦਿਖਾ ਦੀ ਮਾੜਾ ਜਿਹਾ ਬੂਟੇ, ਇੱਥੋਂ ਦਿਖਾ ਦੀ ਮੂਹਰੋਂ ਮਾੜਾ ਜਿਹਾ, ਮੂਹਰੋਂ ਲੇਵੇ ਦੀ ਬਾਤ ਦੇ।
ਆਹ ਦੇਖੋ ਮੂਹਰੋਂ ਫੁੱਟ ਵਾਂਗੂ ਹੁਣੀ ਪਿਆ। ਮਿਲਕ ਵੇਨ ਦੇਖੋ ਰੱਸਾ ਪਿਆ ਪਰ ਗਈ ਹੈਗੀ। ਤੇ ਧੋਰੀ ਵੀਰੇ ਤੁਹਾਨੂੰ ਬਹੁਤ ਜ਼ਿਆਦਾ ਟੌਪ ਦੀ ਟੌਪ ਕਲਾਸ ਜਰਸੀ ਜਿਹਨੂੰ ਕਹਿੰਦੇ ਹੈਗੇ ਉਹ ਹੈਗੀ। ਆਹ ਕਰੋ ਜੀ ਚੈੱਕ, ਕਿਆ ਬਾਤ ਆ।
ਐਵੇਂ ਅਗਲਾ ਨਿੱਕੀ ਨੂੰ ਕਹਿੰਦਾ ਜਰਸੀ ਪੰਜਾਬ ਵਾਲੀ ਆ।
ਨਹੀਂ ਵੀਰੇ ਹੈਗੀ ਆ ਜਰਸੀ, ਵਾਕਈ ਹੈਗੀ ਆ, ਮੈਂ ਦੱਸ ਦੇਣੀ ਆ ਗੱਲ ਜੇ ਕੋਈ ਹੋਈ ਉੱਨੀ ਇੱਕੀ। ਕਰੋ ਚੈੱਕ। ਬਾਕੀ ਤਾਂ ਗੱਲ ਤੁਸੀਂ ਲਿਜਾ ਕੇ ਚਾਰ ਦਿਨ ਸਾਂਭ ਲਓਗੇ, ਚੰਗੀ ਬਣ ਜਾਣਾ ਇਹਨੇ। ਤੇ ਡਿਮਾਂਡ ਬਾਈ ਨੇ ਪੈਂਹਠ ਹਜ਼ਾਰ ਕਰੀ ਆ, ਮਾਨਤਾਨ ਇਹਦਾ ਹੋ ਜਾਣਾ। ਦੂਜੇ ਨੰਬਰ ਵਾਲੀ ਤੁਹਾਨੂੰ ਜਰਸੀ ਦਿਖਾ, ਇਹ ਵੀ ਬਲੈਕ ਜਰਸੀ ਹੈ ਨਾ ਤੀਜੇ ਨੰਬਰ ਵਾਲੀ।
ਬਾਕੀ ਦੁੱਧ ਵੀ ਬਾਈ ਤੇਈ ਕਿਲੋ ਦਊ ਯਾਰ ਇਹ। ਇਹ ਕੌਫੀ ਕਲਰ ਜਰਸੀ ਆ ਗਈ, ਦੂਜਾ ਸੂਈ ਇਹ ਸੁਣਦੀ ਹੈ।
ਠੀਕ ਹੈ ਵੀਰੇ, ਦੂਜਾ ਸੂਆ ਹੀ ਇਹ। ਤੇ ਇਹਦੀ ਡਿਮਾਂਡ ਕੀ ਹੈ ਤੁਹਾਨੂੰ?
ਇਹਦਾ ਮੁੱਲ ਪੈਂਹਠ ਹਜ਼ਾਰ ਜੋ ਮਾੜਾ ਮੋਟਾ ਮਾਨਤਾਨ ਕਰ।
ਠੀਕ ਹੈ, ਇਹਨੂੰ ਕੱਢ ਲਾ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਆ ਦੇਖੋ ਥਣ ਲੇਵਾ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ। ਕਿੰਨੇ ਦਿਨ ਕੱਟ ਜੂਗੀ?
ਇਹਦੇ ਵੀ ਹਫਤਾ ਪਿਆ
ਠੀਕ ਆ। ਤੇ ਦੁੱਧ ਦੀ ਕੀ ਇਹਦੀ ਰਹੂਗੀ ਉਮੀਦ?
ਪਲੂਣ ਨੇ ਵੀ ਸੋਲਾਂ ਸਤਾਰਾਂ ਕਿਲੋ ਦਿੱਤਾ, ਇਹਨੇ ਕਰੀ ਅਠਾਰਾਂ ਉੱਨੀ ਕਿਲੋ ਦੇ, ਮੈਂ ਵੀਹ ਬਾਈ ਵੀ ਨਹੀਂ ਕਹਿਣਾ।
ਨਹੀਂ ਵੀਰੇ ਠੀਕ ਆ, ਗੱਲ ਉਨੀ ਕੁ ਹੋਵੇ ਜਿੰਨੀ ਕੁ ਪੁੱਗ ਜੇ।
ਹਾਂ,
ਆਹ ਦੇਖੋ ਜੀ, ਕਰੋ ਚੈੱਕ, ਤੋਰਾ ਤਾਰਾ ਦੇਖੋ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਤੇ ਕਮਾਲ ਦੀ ਸ਼ਾਈਨਿੰਗ ਸ਼ੂਨਿੰਗ ਆ।
ਬਾਕੀ ਸੀਲ ਠੰਡੀ ਆਪਣੇ ਸਾਰੇ ਪਸ਼ੂ ਸੀਲ ਠੰਡੇ ਬਈ, ਕੋਈ ਲੱਤਾਂ ਹਣ।
ਆਹ ਦੇਖੋ ਜੀ।
ਬਾਕੀ ਢਿੱਲ ਢੁੱਲ ਦੇਖ ਬਈ ਇਹਦਾ, ਲੈ ਇਹ ਕਾਗਜ਼ ਵਰਗਾ, ਜਿਹਨੂੰ ਕਾਗਜ਼ ਵਰਗਾ ਪਿੰਡਾਂ ਕਹਿੰਦੇ।
ਨਹੀਂ ਠੀਕ ਆ ਵੀਰੇ, ਠੀਕ ਆ, ਓਕੇ ਓਕੇ Okay okay. ਆਹ ਦੇਖੋ ਜੀ, ਫੇਸ ਦੇਖੋ ਕਿੰਨਾ ਪਿਆਰਾ, ਭਾਵੇਂ ਕੌਲੀ 'ਚ ਪਾਣੀ ਪਿਆਓ, ਟੋਆ ਵਗੈਰਾ ਪੂਰਾ।
ਬਾਕੀ ਕੱਦ ਕਾਠ ਦੇਖ ਲੈ, ਫੁੱਲ ਕੱਦ ਕਾਠ,
ਆਹ ਦੇਖੋ ਜੀ, ਫੇਸ ਕਰੋ ਚੈੱਕ। ਠੀਕ ਆ ਵੀਰੇ, ਲੈ ਚੱਲ।
ਕੱਦ ਵੀ ਫੁੱਲ ਆ ਬਈ, ਕੱਦ ਨਹੀਂ ਛੋਟਾ।
ਕੱਦ ਫੁੱਲ ਆ, ਕੱਦ ਮੈਂ ਬੋਲ ਦੂੰ ਜਿਹੜੀ ਦਾ ਛੋਟਾ ਹੋਇਆ।
ਹਾਂ,
ਆਹ ਦੇਖੋ ਜੀ, ਲੈ ਚੱਲ ਵੀਰੇ, ਕਰੋ ਚੈੱਕ ਤੇ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਚੰਗੀ ਵੈੜ ਹੈਗੀ। ਤੀਜੇ ਨੰਬਰ ਵਾਲੀ, ਮੁੱਲ ਪੈਂਹਠ ਹਜ਼ਾਰ, ਮਾਨਤਾਨ ਹੋ ਜਾਣਾਗਾ। ਆ ਲਓ ਜੀ, ਨੇੜ ਤੋਂ ਮੈਂ ਤੁਹਾਨੂੰ ਕਰਾਉਣਾ ਚੈੱਕ। ਕਿੰਨੇ ਦਿਨ ਕੱਢ ਜੂਗੀ ਇਹ?
ਇਹ ਲੈਂਦੀ ਆ ਵੀ ਸੱਤ ਅੱਠ ਦਿਨ ਦੇ।
ਠੀਕ ਆ, ਹੁਣ ਆ ਜਾ ਵੀਰੇ ਤਿੰਨ ਨੰਬਰ ਵਾਲੀ ਤੇ।
ਪਲੂਣ ਸੂਈ ਆ ਬਈ, ਤੇ ਕੱਲ ਤੜਕੇ ਸੂਈ ਆ, ਜੇਰ ਜੱਪੇ ਦੀ ਓਕੇ ਜਮਾ।
ਠੀਕ ਆ, ਠੀਕ ਆ ਵੀਰੇ,
ਦੰਦਾਂ ਚ ਆਪਾਂ ਦਿਖਾਈ ਦਿੰਦੇ ਇਹਨੂੰ।
ਠੀਕ ਆ ਵੀਰੇ। ਕਿੰਨੇ ਦੰਦ?
ਰੀਜਨਲ ਦੋ ਦੰਦ ਆ ਬਈ ਇਹ,
ਠੀਕ ਆ ਵੀਰੇ, ਆਹ ਦੇਖ ਲਓ ਵੀਰੇ, ਰੇ ਨਾਲ ਦੋ ਦੰਦ।
ਦੁੱਗੀ ਆ। ਬਾਕੀ ਕੱਦ ਹਾਈਟ ਫੁੱਲ ਆ, ਮਗਰ ਬਸ ਕਰ ਜਾਣ ਦਾ।
ਬਾਕੀ ਤਾਂ ਵੀਰੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨਾ ਬਾਰਾਂ ਕਾ ਇੱਕ ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਠੀਕ ਆ, ਆ ਮੈਂ ਤੁਹਾਨੂੰ ਟਾਈਮ ਵੀ ਕਰਾ ਦੇਣਾ ਚੈੱਕ ਤੇ ਕਰੋ ਚੈੱਕ।
ਹੁਣ ਗਿਆਰਾਂ ਕਿਲੋ ਬੋਲਾ ਹੋਊਗਾ ਬਈ ਕੱਲ ਦੀ ਸੂਈ ਥੱਲੇ।
ਮਗਰ
ਰੀਜਨਲ ਦੋ ਦੰਦ ਦਾ ਮੂੰਹ ਤੋਂ,
ਮਗਰ ਬੱਚਾ ਆ ਗਿਆ ਤੇ ਕਿੰਨਾ ਕੁ ਬੌਲਾ ਹੁਣ ਇਹ ਥੱਲੇ ਰੈਡੀ?
ਬੱਚਾ ਹੋ ਬਈ ਦਸ ਗਿਆਰਾਂ ਕਿਲੋ ਦਾ ਮਰਜ਼ੀ ਦੋ ਟਾਈਮ ਚੋ ਕੇ ਲੈ।
ਆਥਣ ਨੂੰ ਤਾਂ ਫਸ ਜਾਂਦੀ ਹੋ ਜਮਾ
ਪੂਰਾ ਵੀ ਪੂਰਾ। ਆਪਾਂ ਨਾ ਸਾਫ਼ ਕਰਦੀ ਵਿੱਚ ਲੋਕ ਦੁੱਧ ਛੱਡ ਦਿੰਦੇ ਆ, ਆਪਣਾ ਉਹ ਕੰਮ
ਠੀਕ ਹੈ, ਜਾਣੀ ਦਸ ਗਿਆਰਾਂ ਕਿਲੋ ਬੌਲਾ ਤੁਸੀਂ ਕੱਢ ਕੇ ਦੇ ਦੋਗੇ।
ਕੱਢ ਕੇ ਦੇ ਜਮਾ ਸਾਫ਼ ਕਰੀ, ਕੱਲ ਤੜਕੇ ਹੀ ਸੂਈ, ਜੇਰ ਜੱਪੇ ਦੀ ਓਕੇ।
ਠੀਕ ਹੈ ਓਕੇ ਵੀਰੇ, ਓਕੇ, ਮੋੜ ਲਿਆ।
ਜਦੋਂ ਮਾਲਕਾਂ ਦੇ ਘਰੇ ਜੇਰ ਪੈ ਗਈ ਸੀ ਫੇਰ ਲਈ ਆਪਾਂ।
ਠੀਕ ਹੈ ਵੀਰੇ, ਤੇ ਡਿਮਾਂਡ
ਡਿਮਾਂਡ ਬਈ ਉਹੀ ਤੇ ਦੱਸੀ ਨਾ ਬੂਟੇ ਕੋਈ ਭਾਅ ਬਾਹਲੇ ਨਹੀਂ ਆਪਾਂ ਕਰਦੇ, ਸੰਤਾਲੀ ਚ ਛੋਟ ਕਰ ਦਾਂਗੇ।
ਕਿੰਨੇ ਗਏ? ਤੇ ਛੋਟੇ ਛੋਟੇ ਭਾਈ ਆ ਹਨਾ।
ਹਾਂ
ਠੀਕ ਹੈ ਵੀਰੇ, ਆਹ ਕਰੋ ਚੈੱਕ। ਚੌਥੇ ਨੰਬਰ ਆਈ ਦੀ ਪੰਤਾਲੀ ਦੇ ਵਿੱਚੋਂ ਛੋੜ ਹੋ ਜੂ, ਮਾਨਤਾਨ ਹੋ ਸੰਤਾਲੀ ਦੇ ਵਿੱਚੋਂ।
ਨਹੀਂ, ਸੰਤਾਲੀ ਦੇ ਵਿੱਚੋਂ
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਚੈੱਕ।
ਐਵੇਂ ਪੰਜਾਹ ਪਚਵੰਜਾ ਮੰਗ ਲਓ ਤਾਂ ਕੋਈ ਫਾਇਦਾ ਨਹੀਂ, ਸੰਤਾਲੀ ਚੋਂ ਛੋਟ ਕਰ ਦਾਂਗੇ ਖੁਸ਼ ਹੋ ਕੇ।
ਠੀਕ ਹੈ ਵੀਰੇ, ਆਹ ਦੇਖੋ ਥਾਂ। ਠੀਕ ਆ, ਦੇਖੋ ਥਣ ਲੈ ਬਣੇ ਪੂਰੀ ਤਿਆਰ ਹੋ ਜਾਣੀ ਆਥਣ ਨੂੰ।
ਪੂਰੀ ਬਈ ਪੂਰੀ।
ਠੀਕ
ਲੇਵਾ ਨਾ ਬੈਠੀ ਦੇਖੋ, ਐਵੇਂ ਆਪਾਂ ਗੱਪ ਮਾਰ ਕੇ ਬਾਹਲਾ ਵੱਡਾ ਕੱਢ ਜਾਂਦੀ ਆ, ਬਾਹਲਾ ਕੱਢ ਦੇਣੀ ਚਵਾਈ ਵਾਲਾ ਲੇਵਾ ਟਾਇਟ ਲੇਵੇ ਦੀ।
ਠੀਕ, ਬੌਲਾ ਕੱਢ ਦੂੰ। ਤੇ ਪੰਜ ਨੰਬਰ ਤੇ।
ਬਈ ਆਪਾਂ ਜਿਹੜਾ ਤੋਂ ਜਿਹੜਾ ਦੂਜੇ ਸੂਏ ਗਿਆ, ਚਾਹੇ ਕੋਈ ਤੀਜੇ ਮੰਨ ਕੇ ਲੈ ਜੇ, ਆਪਣੀ ਜਦਾਈ ਕਿਸੇ ਨਾਲ ਹੈ ਨਾ।
ਠੀਕ ਆ, ਓਕੇ। ਠੀਕ ਆ ਵੀਰੇ, ਉਹ ਤਾਂ ਅਗਲੇ ਨੇ।
ਤੇ ਸੂਣ ਦੇ ਵਿੱਚ ਚਾਰ ਪੰਜ ਦਿਨ ਪਏ ਆ ਜੀ।
ਠੀਕ ਆ ਵੀਰੇ,
ਹਾਈਟ ਦੇਖ ਲੈ ਮੇਰੇ ਮੋਢਿਆਂ ਦੇ ਬਰਾਬਰ ਆ।
ਨਹੀਂ ਉਹਦਾ ਦਿਖਦੀ ਆ। ਮੈਂ ਥਣ ਲੇਵਾ ਹੁਣ ਨੇੜ ਤੋਂ ਚੈੱਕ ਕਰਾ ਨਾ। ਦੇਖੋ ਜੀ, ਮੂਹਰੋਂ ਦੇਖ ਲਓ, ਮਿਲਕ ਵੇਨ ਪੂਰੀ ਤੇ।
ਮੂਹਰੋਂ ਦਿਖਾ ਦੀ, ਲੇਵਾ ਬਹੁਤ ਸੋਹਣਾ ਬਈ। ਬਾਕੀ ਬਰੀਡ ਵਾਲੀ ਬੱਸੀ ਆ।
ਠੀਕ ਆ ਵੀਰੇ, ਤੇ ਤੁਹਾਨੂੰ ਕੀ ਡਿਮਾਂਡ ਆ ਜੀ?
ਇਹਦਾ ਵੀਰੇ ਮੁੱਲ ਉਹੀ ਆ ਸਾਰਿਆਂ ਨਾਲ ਹੀ, ਕੋਈ ਸੱਤਰ ਪਝੱਤਰ ਨਹੀਂ, ਪੈਂਹਠ ਚ ਛੋਟ ਕਰਨੀ।
ਪੈਂਹਠ ਚ ਛੋਟ ਕਰਨੇ, ਮੁੱਲ ਬਾਈ ਦੇ ਜਮਾ ਜਾਇਜ਼ ਆ ਗਏ। ਇਹੋ ਜਿਹੇ ਦੇ ਲੋਕ ਪਝੱਤਰ ਮੰਗੀ ਜਾਂਦੇ ਆ। ਤੇ ਕਰੋ ਚੈੱਕ। ਦੁੱਧ ਕਿੰਨਾ ਕੱਢ ਦੂ ਤੁਹਾਨੂੰ ਇਹ?
ਦੁੱਧ ਦੇ ਆਪਾਂ ਨੇ ਤਾਂ ਲਈ ਆ ਬਾਈ ਤੇਈ ਕਿਲੋ ਗਿਆ, ਆਪਾਂ ਤਾਂ ਵੀਹ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ, ਦੇ ਦੇਣਾ ਬਾਈ, ਵਾਕਈ ਦੇ ਦੇਣਾ, ਕੋਈ ਇਹ ਚ ਸ਼ੱਕ ਨਹੀਂ ਵੀ ਨਾ ਦੇਵੇ। ਲੈ ਚੱਲ ਲੰਮੀ ਤੋਰ।
ਬਾਕੀ ਯਾਰ ਇਹ ਮੌਸਮ ਚੰਗਾ ਆ ਗਿਆ, ਬੂਟੇ ਦੱਸਣ ਦੀ ਲੋੜ ਨਹੀਂ।
ਹਾਂ, ਮੌਸਮ ਬਹੁਤ ਚੰਗਾ ਗਾ ਹੁਣ ਗਾਂ।
ਜੇ ਇਹ ਜੀ ਬੈਠ ਤੋਂ ਦੁੱਧ ਨਾ ਕੱਢ ਸਕੇ ਫਿਰ ਤਾਂ ਬਸ।
ਠੀਕ ਆ, ਦੁੱਧ ਬਾਈ ਵਾਕਈ ਦੇ ਫਸ ਫਸ ਤੁਰਦੀ ਆ ਥੱਲਿਓ।
ਬਾਕੀ ਫੇਸ ਕੁਆਲਿਟੀ ਦੇਖ, ਬਹੁਤ ਸੋਹਣੀ
ਹਾਂ, ਬਾਕੀ ਦਾ ਪੱਟਾਂ ਦੇ ਸੰਨ ਵਾਲਾ ਹਵਾਨਾ ਹੈਗਾ, ਫਿੱਟ ਫਾਟ ਆਰਡਰ ਦੀ ਆ ਜਮਾ।
ਸੀਲ ਠੰਡੀ, ਉਹੀ ਗੱਲ ਆ ਗਈ ਆਪਣੀ, ਕੋਈ ਵੀ ਗਾਂ ਨਾ ਮੱਝ ਲੱਤ ਨਹੀਂ ਮਾਰੂਗੀ।
ਲਓ ਦੇਖੋ। ਠੀਕ ਆ ਵੀਰੇ, ਇਹ ਤਾਂ ਫਿਰ ਤੋਪ ਕੀ ਆ ਨਾ। ਠੀਕ ਆ ਬਈ, ਫੇਸ ਬਿਊਟੀ ਦੇਖੋ ਪੂਰੀ ਐ ਪਈ ਆ ਮੇ ਮਾਰ ਗਈ।
ਬਾਕੀ ਫੇਸ ਬਿਊਟੀ ਦੇਖ ਲੈ ਜੀ।
ਦੇਖੋ ਕੰਨ ਦੇਖੋ ਛੋਟਾ ਛੋਟਾ ਤੇ ਮੱਥੇ ਤੇ ਟੋਆ ਵਗੈਰਾ ਪੂਰਾ, ਪੂਰੀ ਜਾਤ ਕੰਨਿਓ ਕੋਈ ਕਮੀ ਨਹੀਂ ਵੀਰੇ ਇਹ ਚ। ਕਰ ਲਿਓ ਚੈੱਕ।
ਬਾਕੀ ਇਹ ਜਿਹਨੇ ਬੱਚੀ ਦੇਤੀ ਬਈ ਗਾਂ ਵੀ ਉਹ
ਹਾਂ, ਉਹ ਤਾਂ ਕਰਮ ਅਗਲੇ ਦੇ। ਕਰੋ ਜੀ ਚੈੱਕ, ਪੂਰੀ ਚੰਗੀ ਬੈੜ ਹੈਗੀ। ਕਰ ਲਿਓ ਬਾਈ ਨਾਲ ਸੰਪਰਕ, ਰੇਟ ਤੁਹਾਨੂੰ ਸਾਰੀਆਂ ਹੀ ਦੱਸਤੇ ਹੈਗੇ। ਤੇ ਇਹ ਦਿਖਾ ਦੀ ਤੁਹਾਨੂੰ ਪੰਜ ਨੰਬਰ ਵਾਲੀ, ਪੰਜ ਨਗ ਸੀ ਤੁਹਾਨੂੰ ਪੰਜੇ ਦਿਖਾਤੇ ਆ। ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਬਾਈ ਫਿਰ ਬੋਲ ਦਿਓ।
ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਹਾਂਜੀ, ਧੰਨਵਾਦ ਜੀ।